ਸਕੂਲੀ ਸਿੱਖਿਆ ਨੂੰ ਸਮਰਪਿਤ ਇਲਾਕੇ ਦੀ ਨਾਮਵਰ ਵਿੱਦਿਅਕ ਸੰਸਥਾ ਨਰਸੀ ਰਾਮ ਮੈਮੋਰੀਅਲ ਹੋਲੀ ਹਾਰਟ ਕਾਨਵੈਂਟ ਸਕੂਲ Budhlada ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਇਸ ਸਮਾਰੋਹ ਦੇ ਮੁੱਖ ਮਹਿਮਾਨ ਐਸਐਸਪੀ ਮਾਨਸਾ ਭਗੀਰਥ ਸਿੰਘ ਮੀਨਾ, ਡੀਐਸਪੀ Budhlada ਸਿਕੰਦਰ ਸਿੰਘ ਚੀਮਾ, ਡੀਐਸਪੀ ਮਾਨਸਾ ਗੁਰਵਿੰਦਰ ਸਿੰਘ ਤੋਂ ਇਲਾਵਾ ਐਸਐਚਓ ਸਿਟੀ ਕਵਲਜੀਤ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਸਮਾਰੋਹ ਦੀ ਸ਼ੁਰੂਆਤ ਐਸਐਸਪੀ ਮਾਨਸਾ ਭਗੀਰਥ ਸਿੰਘ ਮੀਨਾ ਵੱਲੋਂ ਜੋਤੀ ਪ੍ਰਚੰਡ ਕਰਨ ਉਪਰੰਤ ਕੀਤੀ ਗਈ। ਇਸ ਮੌਕੇ ਸਕੂਲੀ ਵਿਦਿਆਰਥੀਆਂ ਵੱਲੋਂ ਜਿੱਥੇ ਸ਼ਬਦ ਕੀਰਤਨ ਤੋਂ ਇਲਾਵਾ ਰਾਜਸਥਾਨੀ ਡਾਂਸ, ਹਰਿਆਣਵੀ ਡਾਂਸ, ਕਮਿਕਰੀ, ਗਿੱਧਾ, ਭੰਗੜਾ ਅਤੇ ਬੋਲੀਆਂ ਪਾ ਕੇ ਦਰਸ਼ਕਾਂ ਦਾ ਖੂਬ ਆਨੰਦ ਮਾਣਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਸਕੂਲ ਚੇਅਰਮੈਨ ਸੰਜੀਵ ਕੁਮਾਰ ਸਿੰਗਲਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਕੂਲ ਵਿੱਚ ਬੱਚਿਆਂ ਦਾ ਇਹ ਸਮਾਗਮ ਕਰਵਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਕਲਾਸਾਂ ਵਿੱਚੋਂ ਅੱਵਲ ਆਏ ਵਿਦਿਆਰਥੀ ਅਤੇ ਖੇਡਾਂ ਅਤੇ ਕਲਚਰਲ ਗਤੀਵਿਧੀਆਂ ਵਿੱਚ ਨਾਮਣਾ ਖੱਟ ਚੁੱਕੇ ਵਿਦਿਆਰਥੀਆਂ ਨੂੰ ਵਿਸ਼ੇਸ਼ ਸਨਮਾਨ ਦਿੱਤਾ ਜਾਂਦਾ ਹੈ, ਤਾਂ ਜੋ ਇਸ ਤੋਂ ਸਿੱਖਿਆ ਲੈ ਕੇ ਹੋਰ ਵਿਦਿਆਰਥੀ ਵੀ ਮੱਲਾਂ ਮਾਰ ਸਕਣ।
ਪਿੰਡ ਤੈਨੂੰ ਉਡੀਕਦਾ, ਆ ਜਾ ਨੱਚ ਨੱਚ ਬੋਲੀਆਂ ਪਾਈਏ, ਨੀ ਸਾਰਾ ਪਿੰਡ ਤੈਨੂੰ ਉਡੀਕਦਾ, ਆ ਜਾ ਨੱਚ ਨੱਚ। ਚੱਕ ਲੈ, ਚੱਕਿਆ ਨਾ ਜਾਵੇ, ਨੱਚ ਨੱਚ ਪਾਈਏ ਬੋਲੀਆਂ। ਚੱਕਿਆ ਨਾ ਜਾਵੇ, ਨੱਚ ਨੱਚ ਪਾਈਏ ਬੋਲੀਆਂ।
ਭੰਗੜੇ ਤੇ ਲੋਕੀ ਕਹਿਣ ਅੱਛ ਗਏ।
ਅੱਜ ਸਾਡੇ Budhlada branch NRM ਹੋਲੀ ਹਾਰਟ ਕਾਨਵੈਂਟ ਸਕੂਲ ਦੀ Budhlada ਬ੍ਰਾਂਚ ਵਿੱਚ ਐਨੂਅਲ ਫੰਕਸ਼ਨ ਕਰਵਾਇਆ ਗਿਆ, ਜਿਸ 'ਚ ਬੱਚਿਆਂ ਨੇ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਪੇਸ਼ ਕੀਤਾ। ਅੱਜ ਦੇ ਸਾਡੇ ਮੁੱਖ ਮਹਿਮਾਨ ਸਾਡੇ ਡਿਸਟ੍ਰਿਕਟ ਦੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਤੇ ਉਹਨਾਂ ਨਾਲ ਗੈਸਟ ਆਫ ਆਨਰ ਸਿਕੰਦਰ ਸਿੰਘ ਚੀਮਾ ਜੀ, ਡੀਐਸਪੀ Budhlada, ਸਰਦਾਰ ਗੁਰਵਿੰਦਰ ਸਿੰਘ ਜੀ, ਡੀਐਸਪੀ ਮਾਨਸਾ ਸਾਡੇ ਵਿੱਚ ਆ ਕੇ ਬਿਰਾਜਮਾਨ ਹੋਏ। ਉਹਨਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਪ੍ਰੋਗਰਾਮ ਦੀ ਬਹੁਤ ਹੀ ਵਧੀਆ ਪ੍ਰਸ਼ੰਸਾ ਕਰਕੇ ਗਏ। ਸਾਨੂੰ ਬੜਾ ਮਾਣ ਮਹਿਸੂਸ ਹੋਇਆ ਵੀ ਐਸਐਸਪੀ ਸਾਹਿਬ ਨੇ ਆਪਦੇ ਹੱਥੋਂ ਸਾਡੇ ਜੇਤੂ ਵਿਦਿਆਰਥੀਆਂ ਨੂੰ, ਸਾਡਾ ਇੱਕ ਬੱਚਾ ਨੈਸ਼ਨਲ ਜਿੱਤ ਕੇ ਆਇਆ, ਉਹਨੂੰ ਆਪਦੇ ਹੱਥ ਨਾਲ ਉਹਨਾਂ ਨੇ ਸਨਮਾਨਿਤ ਕੀਤਾ। ਬੱਚੇ ਦਾ, ਬੱਚਿਆਂ ਦੇ ਮਾਂ-ਬਾਪ ਦਾ ਇਸ ਚੀਜ਼ ਨਾਲ ਬੜਾ ਮਾਣ ਵਧਿਆ। ਅਸੀਂ ਅੱਗੇ ਤੋਂ ਵੀ ਐਡਮਿਨਿਸਟ੍ਰੇਸ਼ਨ ਤੋਂ ਇਹ ਆਸ ਕਰਦੇ ਹਾਂ ਵੀ ਸਾਨੂੰ ਉਹ ਇਸ ਤਰ੍ਹਾਂ ਕੋਆਪਰੇਟ ਕਰਦੇ ਰਹਿਣਗੇ। ਧੰਨਵਾਦ ਜੀ।
स्टेज पे ਆਉਣ ਤੋਂ ਸਿਰਫ ਪਰਫਾਰਮੈਂਸ ਹੀ ਮੈਟਰ ਨਹੀਂ करती है। ਜਦੋਂ ਬੱਚਾ ਸਾਹਮਣੇ ਆਪਣੇ ਟੀਚਰਸ के सामने, अपने पेरेंट्स के सामने कोई परफॉर्मेंस देता है तो उसका एक कॉन्फिडेंस लेवल बूस्टअप होता है, उसका एक ऑलराउंडर उसका डेवलपमेंट होता है। क्योंकि पढ़ाई एक पहलू ਹੈਗਾ ਲਾਈਫ का, ਉਹਦੇ ਵਿੱਚ ਬੱਚਿਆਂ ਨੂੰ ਅੱਛਾ ਹੋਣਾ ਚਾਹੀਦਾ ਹੈਗਾ, ਲੇਕਿਨ ਉਸ ਦੇ ਨਾਲ ਨਾਲ ਕੋਈ ਸਪੋਰਟਸ ਐਕਟੀਵਿਟੀ ਜਾਂ ਕੋਈ उसका स्टेज का परफॉर्मेंस, डांस हो गया या सिंगिंग हो गया या और कोई जैसे स्किट ਦੇ ਵਿੱਚ ਪਾਰਟਿਸਿਪੇਟ करते ਹੈਗੇ, मतलब जिस भी एक्टिविटी ਦੇ ਵਿੱਚ ਬੱਚਾ परफॉर्म करता है तो वो उसका एक्स्ट्रा करिकुलम जो एक्टिविटी ਹੈਗੀ, वो उसकी जो पर्सनैलिटी ਹੈਗੀ ਉਸਨੂੰ ज़्यादा अच्छा निभार ਕੇ आता ਹੈਗਾ। तो ਇਹਦੇ ਵਿੱਚ ਸਕੂਲ का ਬਹੁਤ ਅਹਿਮ ਰੋਲ ਹੁੰਦਾ ਹੈਗਾ ਕਿ ਬੱਚਿਆਂ ਨੂੰ ਸਾਰੀ ਐਕਟੀਵਿਟੀ ਦੇ ਵਿੱਚ ਥੋੜਾ ਜ਼ਿਆਦਾ ਸਿਖਾਏਂ ਤਾਂ ਕਿ ਪੜ੍ਹਾਈ ਕੇ ਨਾਲ ਨਾਲ ਬੱਚੇ ਉਸ ਚੀਜ਼ ਵੱਲ ਵੀ ਆਪਣਾ ਪੂਰਾ ਧਿਆਨ ਦੇ ਸਕੇਂ। ਇਹਦੇ ਨਾਲ ਨਾਲ ਜੋ ਮਾਪਿਓ ਇੱਥੇ ਬੈਠੇ ਹੈਗੇ, ਕਿਸੇ ਕੇ ਬ੍ਰਦਰ ਸਿਸਟਰ ਆਏ ਹੈਗੇ, ਤਾਂ ਉਹਨਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਦੋਂ ਬੱਚਾ ਸਕੂਲ ਤੋਂ ਚਲਾ ਜਾਂਦਾ ਹੈਗਾ, ਫਿਰ ਉਹ ਫੈਮਿਲੀ ਦੇ ਕੋਲ ਰਹਿੰਦਾ ਹੈਗਾ, ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈਗਾ ਕਿ ਸਾਡਾ ਬੱਚਾ ਕਿਹਨਾਂ ਦੇ ਨਾਲ ਰਹਿੰਦਾ ਹੈਗਾ, ਕਿਉਂਕਿ ਬੱਚੇ ਦੀ ਸੰਗਤੀ ਹੁੰਦੀ ਹੈ, ਉਹ ਬੜੀ ਮੈਟਰ ਕਰਦੀ ਹੈਗੀ। ਕਈ ਵਾਰ ਚੰਗੇ ਬੱਚੇ ਵੀ ਵਿਗੜ ਜਾਂਦੇ ਹੈਗੇ ਅਗਰ ਸੰਗਤੀ ਠੀਕ ਨਹੀਂ ਹੈਗੀ, ਔਰ ਕਈ ਵਾਰ ਖਰਾਬ ਬੱਚੇ ਵੀ ਅਗਰ ਅੱਛੀ ਸੰਗਤੀ ਦੇ ਵਿੱਚ ਪੈ ਜਾਂਦੇ ਹੈਗੇ ਤਾਂ ਉਹ ਕਾਫੀ ਅੱਛੇ ਬੱਚੇ ਬਣ ਜਾਂਦੇ ਹੈਗੇ।